ਆਫਟਰਨੂਨ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਦੁਪਹਿਰ ਦਾ ਇੱਕ ਦਾ ਟਾਈਮ ਆ ਤੇ ਅੱਜ ਸਿਮਰ ਨੇ ਕੱਪੜੇ ਕੁੱਪੜੇ ਧੋਤੇ ਸੀ ਬਾਹਰ ਸਾਰੇ, ਮੈਂ ਧੋ ਕੇ ਗਏ ਸੀ, ਹੁਣ ਤੇ ਸੁੱਕ ਗਏ ਹੋਣੇ, ਲਾਉਣ ਵਾਲੇ ਆ। ਤੇ ਮੈਂ ਸਫਾਈ ਕੀਤੀ ਸੀ, ਲਾਈਟ ਚਲ ਗਈ, ਮੈਂ ਚੱਲ ਝਾੜੂ ਠਹਿਰ ਕੇ ਲਾਉਂਦੀ। ਮੈਂ ਘਰੇ ਗੱਲ ਕਰਨ ਲੱਗ ਪਈ ਮੰਮੀ ਹੁਣਾਂ ਨਾਲ ਤੇ ਹੁਣ ਪੋਚਾ ਲਾਉਣ ਲੱਗੀ ਸੀ। ਉੱਦਾਂ ਤੇ ਸਾਫ਼ ਹੀ ਆ। ਤੇ ਮੇਰਾ ਇਰਾਦਾ ਕਿ ਮੈਂ ਆਹ ਵਾਲਾ ਰੈਕ ਜਿਹੜਾ ਨਾ ਸਾਫ਼ ਕਰਦਾ। ਤੁਹਾਨੂੰ ਦਿਖਾਵਾਂ ਕਿੰਨਾ ਕਿੰਨਾ ਘੱਟਾ ਹੈ ਡੱਬਿਆਂ ਦੇ, ਇੰਨਾ ਇੰਨਾ ਬਹੁਤ ਜ਼ਿਆਦਾ। ਮੈਨੂੰ ਹੋਰ ਤਰ੍ਹਾਂ ਹੁੰਦਾ। ਮੇਰਾ ਇਰਾਦਾ ਆਹ ਵਾਲਾ ਜਿਹੜੀ ਚੀਜ਼ ਹੈ ਨਾ, ਇੰਨਾ ਕੁ ਮੈਂ ਕਲੀਨ ਕਰਦਾ ਇਹਨੂੰ। ਤੇ ਹੁਣ ਵੇਖ, ਇਹ ਡੱਬੇ ਜਿਹੜੇ ਆ ਨਾ ਸਾਫ਼ ਕਰਨ ਵਾਲੇ ਆ, ਫਿਰ ਮੇਰੀ ਫਰਿੱਜ ਸਾਫ਼ ਕਰਨ ਵਾਲੀ ਆ। ਤੇ ਥੋੜ੍ਹਾ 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 ਡੱਬੇ ਅੱਜ ਸਾਫ਼ ਕਰ ਲੈਂਦੀ। ਹੁਣ ਪੋਚਾ ਲਾਉਣਾ ਤੇ ਮੈਂ ਪਹਿਲਾਂ ਡੱਬੇ ਸਾਫ਼ ਕਰ ਲਾਂ, ਫਿਰ ਪੋਚਾ ਲਾਉਂਦੀ ਆ। ਰੀਤ ਦੀਦੀ ਨੇ ਕੱਪੜੇ ਧੋਤੇ ਸੀ ਤੇ ਇੱਕ ਵਾਰੀ ਹੁਣ ਸਿਮਰ ਨੇ ਧੋਤੇ ਆ। ਤੇ ਹੁਣ ਮੇਰੀ ਅੱਜ ਵਾਲੀ ਬਸ ਜਿਹੜੀ ਲਾਸਟ ਮੈਡੀਸਨ ਆ, ਅੱਜ ਖਤਮ ਹੋ ਜਾਣੀ ਆ। ਇਸ ਤੋਂ ਬਾਅਦ ਆ ਮੈਨੂੰ ਪਤਾ ਲੱਗੇਗਾ ਕਿ ਮੇਰਾ ਲੱਕ ਦਰਦ ਹੁੰਦਾ ਵਾ ਕਿ ਨਹੀਂ, ਕਿਉਂਕਿ ਉਹ ਪੇਨ ਕਿਲਰ ਖਾਣ ਡਈ ਨਾ, ਫਿਰ ਜਿੰਨਾ ਚਿਰ ਪੇਨ ਕਿਲਰ ਖਾਓ ਨਾ, ਉਨਾ ਚਿਰ ਹੀ ਅਸਰ ਹੁੰਦਾ ਉਹਦਾ। ਤੇ ਫਿਰ ਅੱਜ ਮੈਨੂੰ ਪੂਰਾ ਪਤਾ ਲੱਗ ਜੂਗਾ, ਨਾਲੇ ਮੈਨੂੰ ਪਤਾ ਲੱਗ ਜੂ ਮੇਰਾ ਲੱਕ ਮਜ਼ਬੂਤ ਹੋ ਗਿਆ ਕਿ ਨਹੀਂ। ਤੇ ਫਿਰ ਕੰਮ ਆਪਣੇ ਨਾਰਮਲ ਜਿਹੜੇ ਕਰਨੇ ਸ਼ੁਰੂ ਕਰਾਂਗੀ ਘਰ ਦੇ, ਕਿਉਂਕਿ ਖਲਾਰਾ ਬੜਾ ਹੈ। ਅਜੇ ਮੈਂ ਉਹ ਵਾਲਾ ਰੈਕ ਨਾ ਜਿਹੜਾ ਨੀਚੇ, ਉਹ ਵਾਲਾ ਅਜੇ ਮੈਂ ਉਦਣ ਸਾਫ਼ ਕਰਤਾ ਸੀ ਫਿਰ ਵੀ, ਤੇ ਉਹ ਵਾਲਾ ਰਹਿੰਦਾ ਹੈ ਰੈਕ ਨਾ, ਇਹਦੀ ਮੈਂ ਸਫਾਈ ਕਰਤੀ ਸੀ ਤੇ ਆਹ ਵਾਲਾ ਰਹਿੰਦਾ ਅਜੇ। ਇੱਦਾਂ ਆਹ ਵਾਲਾ ਸੈਕਸ਼ਨ ਰਹਿੰਦਾ ਤੇ ਇੱਕ ਉਹ ਰਹਿੰਦਾ ਤੇ ਇਹਨੂੰ ਸਾਫ਼ ਕਰਨਾ ਹੈ। ਹੁਣ ਮੈਂ ਅੱਜ ਇਹ ਕਰਨ ਲੱਗੀ ਹਾਂ ਇੰਨਾ ਕੁ। ਤੇ ਚਲੋ ਕਰਦੇ ਹਾਂ ਫਿਰ। ਭਾਂਡੇ ਤੇ ਧੁੱਪੇ ਆ ਮੇਰੇ, ਬਸ ਉਹੀ ਰੈਕ ਜਿਹੜਾ ਇਹ ਇਹ ਵਾਲੇ ਡੱਬੇ ਸਾਫ਼ ਕਰਨੇ ਆ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਗਰਮੀਆਂ ਦੇ ਦਿਨ ਚੱਲਣ ਡਿਆ ਤੇ ਗਰਮੀਆਂ ਦੇ ਦਿਨਾਂ ਵਿੱਚ ਹਨੇਰੀ ਝੱਖੜ ਤੇ ਰੋਜ਼ ਚੜ੍ਹਿਆ ਹੀ ਰਹਿੰਦਾ। ਤੇ ਹਨੇਰੀ ਝੱਖੜ ਨੇ ਸਾਡੇ ਵੀ ਘਰ ਦਾ ਉਹੀ ਹਾਲ ਕੀਤਾ। ਇੱਕ ਤੇ ਮੈਂ ਆਪਰੇਸ਼ਨ ਕਰਾਇਆ ਸੀ ਤੇ ਉਹਦੇ ਕਰਕੇ ਵੀ ਮੇਰੇ ਕੋਲ ਚੰਗੀ ਤਰ੍ਹਾਂ ਸਫਾਈ ਨਹੀਂ ਹੋਈ ਘਰ ਦੀ, ਤੇ ਦੂਜਾ ਸਾਡੇ ਘਰ 'ਚ ਹਨੇਰੀ ਝੱਖੜ ਨੇ ਇੰਨਾ ਹਰ ਚੀਜ਼ 'ਤੇ ਘੱਟਾ ਚਾੜ੍ਹਿਆ ਪਿਆ ਸੀ। ਤੇ ਹੁਣ ਮੈਨੂੰ ਲੱਗਣ ਡਿਆ ਕਿ ਮੈਂ ਆਪਣੇ ਘਰ ਦੀ ਸਫਾਈ ਕਿੱਦਾਂ ਕਰਾਂ। ਤੇ ਮੈਂ ਮੇਰਾ ਇਹ ਤਰੀਕਾ ਆਸਾਨ ਤਰੀਕੇ ਨਾਲ ਤੁਸੀਂ ਸਫਾਈ ਕਰ ਸਕਦੇ ਹੋ ਘਰ ਦੀ, ਕਿ ਜਿਵੇਂ ਥੋੜ੍ਹਾ ਜਦੋਂ ਅਸੀਂ ਝਾੜੂ ਲਾਉਂਦੇ, ਉਹ ਝਾੜੂ ਤਾਂ ਅਸੀਂ ਡੇਲੀ ਲਾਉਣਾ ਹੀ ਆ, ਹੈ ਨਾ, ਅਤੇ ਉਹਦੇ ਨਾਲ ਨਾਲ ਅਸੀਂ ਇੱਕ ਕੋਰਨਰ ਅੱਜ ਸਾਫ਼ ਕਰ ਲਈਏ, ਇੱਕ ਕੱਲ੍ਹ ਕਰ ਲਈਏ, ਹੈ ਨਾ, ਇਹਦੇ ਨਾਲ ਸਾਨੂੰ ਆਸਾਨ ਜਿਹਾ ਲੱਗੂਗਾ ਅਤੇ ਨਾਲੇ ਘਰ ਦੀ ਕਲੀਨਿੰਗ ਵੀ ਹੋ ਜਾਏਗੀ, ਨਾਲੇ ਘਰ ਕਲੀਨ ਰਹੇਗਾ, ਸਾਫ਼ ਰਹੇਗਾ। ਥੋੜ੍ਹਾ ਅੱਜ ਕਰ ਲਿਆ, ਥੋੜ੍ਹਾ ਕੱਲ੍ਹ ਕਰ ਲਿਆ। ਮੇਰੀ ਹੁਣ ਜਿਵੇਂ ਫਰਿੱਜ ਸਾਫ਼ ਕਰਨ ਵਾਲੀ ਹੈ, ਇੱਕ ਦਿਨ ਮੈਂ ਉਹਨੂੰ ਦੇਵਾਂਗੀ ਕਿ ਇੱਕ ਦਿਨ ਫਰਿੱਜ ਸਾਫ਼ ਕਰ ਲਾਂਗੀ ਝਾੜੂ ਲਾਉਣ ਤੋਂ ਪਹਿਲਾਂ। ਗਰਮੀ ਹੈ ਵੀ ਬਹੁਤ ਆ, ਤੁਸੀਂ ਆਪਣਾ ਵੀ ਖਿਆਲ ਰੱਖੋ।
ਭਾਂਡੇ ਮੈਂ ਧੋ ਕੇ ਰੱਖ ਲਏ ਆ, ਨਮਕਦਾਨੀ ਵੀ ਧੋ ਲਈ ਆ ਤੇ ਆ ਵੀ ਧੋ ਲਿਆ। ਆਹ ਨਹੀਂ ਲੱਥਦਾ ਉੱਤੋਂ, ਇਹ ਵੀ ਹੁਣ ਟੁੱਟਣ ਹੀ ਡਿਆ ਵੇ, ਟੁੱਟ ਹੀ ਗਿਆ ਮੇਰੇ ਕੋਲ ਹੁਣ ਥੋੜ੍ਹਾ ਜਿਹਾ।
ਸਫਾਈ ਹੋ ਗਈ ਆ, ਡੱਬੇ ਮੈਂ ਬਾਅਦ ਚ ਲਾਉਣੀ ਆ, ਰੈਕ 'ਚ ਸੁੱਕ ਜੇਗਾ ਤੇ ਫਿਰ। ਨਾਲੇ ਡੱਬੇ ਨਹੀਂ ਸੁੱਕੇ, ਖੰਡ ਪੱਤੀ ਉਹ ਤੇ ਕੱਢ ਕੇ ਰੱਖ ਦਿੱਤੀ ਮੈਂ। ਹੁਣ ਪੋਚਾ ਲਾ ਲਾਂ, ਗਰਮੀ ਬਹੁਤ ਲੱਗਣ ਡਈ ਅੱਜ। ਟਾਈਮ ਹੋ ਗਿਆ, ਸਫਾਈ ਸਾਰੇ ਕਰ ਲਈ ਆ ਤੇ ਉਹ ਕੱਪੜੇ ਜਿਹੜੇ ਲਾਹ ਕੇ ਰੱਖ ਲਏ ਆ। ਬਾਹਰ ਧੁੱਪ ਬਹੁਤ, ਗਰਮੀ ਬਹੁਤ ਆ ਤੇ ਮੈਂ ਤੇ ਘੜੀ ਰੈਸਟ ਕਰਨ ਲੱਗੀ ਹੁਣ।
ਸ਼ਾਮ ਦਾ ਟਾਈਮ ਹੋ ਗਿਆ ਤੇ ਇਹ ਮੇਰੇ ਵਾਸਤੇ ਲੈ ਕੇ ਆਏ ਸ਼ਰਬਤ, ਨਾਲ ਚਣੇ, ਤੇ ਇੱਕ ਇਹਨਾਂ ਨੇ ਬਰਗਰ ਲਿਆਂਦਾ ਸੀ, ਆਟੇ ਦਾ ਬਣਿਆ ਸੀ ਉਹ, ਤੇ ਉਹ ਮੈਂ ਥੋੜਾ ਥੋੜਾ ਕਰਕੇ ਖਾ ਲਿਆ। ਉਹਦੇ ਵਿੱਚ ਪਨੀਰ ਹੀ, ਉਹ ਕੱਢ ਕੇ ਇਹਨਾਂ ਨੂੰ ਦੇ ਦਿੱਤਾ। ਤੇ ਇਹਨਾਂ ਨੇ ਨਾ ਇੰਸਟਾਗ੍ਰਾਮ ਤੇ ਮੇਰੀ ਰੀਲ ਬਣਾਈ ਆ ਕਿ ਇਹਨੇ ਬਰਗਰ ਖਾਦਾ, ਵਿੱਚ ਉਹਦੇ ਵਿੱਚ ਇਹ ਨਹੀਂ ਦੱਸਿਆ ਕਿ ਆਟੇ ਦਾ ਬਰਗਰ ਖਾਦਾ ਹੋਵੇ। ਇਹਨਾਂ ਨੇ ਨਾ ਮੇਰੀ ਰੀਲ ਬਣਾਈ ਇੰਸਟਾਗ੍ਰਾਮ ਤੇ, ਮਤਲਬ ਜਾਣ ਬੁੱਝ ਕੇ ਬਣਾਈ। ਆਪੇ ਮੈਨੂੰ ਲਿਆ ਕੇ ਦਿੱਤਾ ਬਰਗਰ ਆਟੇ ਦਾ, ਆਪੇ ਕਹਿੰਦੇ ਖਾ ਲਾ, ਮੈਂ ਤੇਰੇ ਲਈ ਸਪੈਸ਼ਲ ਬਣਵਾ ਕੇ ਲੈ ਕੇ ਆਇਆ, ਥੋੜਾ ਮਹਿੰਗਾ ਆਇਆ ਵਾ ਚੱਲ, ਪਰ ਤੇਰੇ ਲਈ ਬਣਵਾ ਕੇ ਲੈ ਕੇ ਆਇਆ, ਖਾ ਲਾ, ਤੇ ਇਹਦੇ ਨਾਲ ਕੋਈ ਨੁਕਸਾਨ ਨਹੀਂ ਹੈਗਾ। ਉਹ ਮੈਂ ਖਾ ਲਿਆ। ਉਹਦੇ 'ਚ ਜਿਹੜਾ ਪਨੀਰ ਵੀ ਸੀ, ਉਹ ਵੀ ਮੈਂ ਇਹਨਾਂ ਨੂੰ ਕੱਢ ਕੇ ਦੇ ਦਿੱਤਾ ਕਿ ਮੈਂ ਨਹੀਂ ਖਾਣਾ, ਹਨਾ, ਕਿਉਂਕਿ ਮੈਨੂੰ ਹੈਵੀ ਲੱਗਣ ਡਿਆ ਸੀ। ਅੱਧਾ ਖਾਧਾ, ਅੱਧਾ ਠਹਿਰ ਕੇ ਖਾਧਾ, ਅੱਧਾ ਹੌਲੀ ਹੌਲੀ। ਤੇ ਹੁਣ ਨਾ ਇੰਸਟਾਗ੍ਰਾਮ ਤੇ ਰੀਲ ਬਣਾਈ, ਉਹ ਤੇ ਕਹਿੰਦੇ ਬਰਗਰ ਖਾਧਾ ਇਹਨੇ, ਆਹ ਖਾਧਾ, ਜੇ ਖਾਧਾ। ਹੁਣ ਲੋਕਾਂ ਨੇ ਵੇਖ ਕੇ ਕਹਿਣਾ ਖਰੇ ਸੱਚੀ ਇਹ ਰਿੰਪੀ ਏਦਾਂ ਕਰਨ ਡਈ ਆ। ਖਾਧਾ ਏ ਮੈਂ, ਪਰ ਇਹਨਾਂ ਨੇ ਲਿਆ ਕੇ ਦਿੱਤਾ ਏ, ਉਹ ਵੀ ਸਾਦਾ ਆਟੇ ਦਾ ਹੁੰਦਾ ਜਿਹੜਾ ਕਹਿੰਦੇ, ਪਤਾ ਨਹੀਂ ਆਟੇ ਦਾ ਬੰਨ ਹੁੰਦਾ ਉਹਦਾ, ਹੈਂ, ਆਟੇ ਦਾ ਕਹਿੰਦੇ ਬੰਨ ਹੀ ਉਹ, ਤੇ ਜਿੱਥੇ ਪੰਜਾਹਾਂ ਦਾ ਹੁੰਦਾ ਉੱਥੇ ਸੌ ਦਾ ਆਇਆ ਉਹ ਬਰਗਰ। ਦੋ ਕੁ ਚਣੇ ਤੇ ਨਾਲ ਉਹ ਸ਼ਰਬਤ ਇਹਨਾਂ ਨੇ ਲਿਆਂਦਾ ਸੀ, ਬੜਾ ਸਵਾਦ ਸੀ। ਹੁਣ ਮੈਂ ਲਾਈਟ ਆਫ ਕਰਦਾ।
ਉਬਾਲੇ ਸੀ ਮੱਕੀ ਦੇ ਦਾਣੇ, ਇਦਾਂ ਉਬਾਲੇ ਸੀ ਤੇ ਲੂਣ ਤੇ ਨਿੰਬੂ ਪਾਇਆ ਸੀ ਇਹਦੇ ਵਿੱਚ ਤੇ ਨਮਕ ਪਾ ਕੇ ਖਾ ਕੇ ਵੇਖਿਓ, ਬੜੇ ਸਵਾਦ ਲੱਗਦੇ। ਇਹ ਉਬਾਲੇ ਚਣੇ ਤੇ ਆ ਕੀ ਕਰਨ ਡੇ ਆ?
ਵਿੱਚ ਪਾਇਆ ਮੱਖਣ, ਵਿੱਚ ਪਾਇਆ ਮੱਖਣ, ਵਿੱਚ ਪਾਇਆ ਚਣੇ, ਇਹਨੂੰ ਕਹਿੰਦੇ ਆ ਅਸਲੀ ਪ੍ਰੋਟੀਨ।
ਹਾਂ ਹਾਂ, ਆਏ ਹਾਏ, ਗਤਾਵਾ ਇਹ ਕਰਨ ਡੇ ਹੋ?
ਗਤਾਵਾ। ਤੇਰੇ ਵਾਂਗੂ ਥੋੜਾ ਮਿਰਚ ਮਸਾਲਾ ਤੇ ਮਿਰਚ ਮਸਾਲਾ ਤੇ ਮਿਰਚ ਮਸਾਲਾ।
ਮੈਂ ਨਿੰਬੂ ਪਾ ਕੇ ਖਾਧਾ ਸੀ।
ਸਾਰੀ ਜ਼ਿੰਦਗੀ ਮਿਰਚ ਮਸਾਲਾ ਤੇ ਮਿਰਚ ਮਸਾਲਾ ਤੇ ਮਿਰਚ ਮਸਾਲਾ ਤੇ ਪਿੱਤਾ ਆਪਣਾ ਕਢਾ ਲਿਆ ਵਾ। ਪਿੱਤੇ ਤੋਂ ਬਗੈਰ ਹੁਣ ਤੂੰ ਕੀ ਕਰੇਂਗੀ?
ਇਹ ਤੋਂ ਬਗੈਰ ਵੀ ਦਾਣੇ ਖਾਣ ਡਈ ਆ ਨਿੰਬੂ ਪਾ ਕੇ, ਵਧੀਆ ਉਬਾਲ ਕੇ। ਇਹ ਗਤਾਵਾ ਕਰਨ ਦੇ। ਮੈਂ ਉਬਾਲ ਕੇ ਹੀ ਖਾਧੇ ਆ ਵਿੱਚ ਉਬਾਲ ਕੇ ਤੇ ਥੋੜੀ ਜੀ ਕਾਲੀ ਮਿਰਚ ਜਿਹੜੀ ਆ ਉਹ ਕੁੱਟ ਕੇ ਪਾਉਣੀ ਆ, ਥੋੜਾ ਜਿਹਾ ਨਮਕ, ਥੋੜਾ ਜਿਹਾ ਨਿੰਬੂ ਨਿਚੋੜ ਕੇ, ਤੇ ਬੜੇ ਵਧੀਆ ਲੱਗਦੇ ਆ। ਤੇ ਵਿੱਚ ਇਹਨਾਂ ਨੇ ਵਿੱਚ ਚਣੇ ਰਲਾਏ ਆ, ਵਿੱਚ ਮੱਖਣ ਪਾਇਆ, ਪਤਾ ਨਹੀਂ ਹੋਰ ਕੀ ਕੀ ਪਾਇਆ ਹੈ, ਕੀ ਕਰਨ ਦੇ ਸਮਝ ਨਹੀਂ ਆਉਂਦੀ। ਉਬਾਲ ਕੇ ਨਾ ਸੌਫਟ ਜੇ ਹੋ ਜਾਂਦੇ ਆ ਤੇ ਉਹ ਵਧੀਆ ਪਚ ਜਾਂਦੇ ਆ। ਤੇ ਉਹਦੇ ਵਿੱਚ ਨਮਕ, ਕਾਲੀ ਮਿਰਚ ਤੇ ਨਿੰਬੂ ਪਾਇਆ ਬਸ ਮੈਂ। ਨਿੰਬੂ ਨਾਲ ਤੇ ਵੈਸੇ ਹਰ ਚੀਜ਼ ਪਚ ਜਾਂਦੀ ਆ। ਬੜੇ ਵਧੀਆ ਲੱਗੇ, ਬੜੇ ਸਵਾਦ ਲੱਗੇ। ਮੈਂ ਇੰਨੇ ਕੁ ਖਾਧੇ ਥੋੜੇ ਜਿਹੇ ਕੌਲੀ 'ਚ ਪਾ ਕੇ, ਜਿਹੜੇ ਬਾਕੀ ਬਚੇ ਉਹ ਇਹਨਾਂ ਸਾਰੇ ਕੜਾਹੀ 'ਚ ਸੁੱਟ ਲਏ ਆ। ਦੋਹਰੇ ਉਹਨੂੰ ਡਏ ਆ ਮੱਖਣ ਮੁੱਖਣ ਪਾ ਕੇ, ਸਟੀਮ ਹੋਇਆ ਨੂੰ ਡਏ ਆ, ਮੱਖਣ ਮੁੱਖਣ ਪਾ ਕੇ ਸਾਰਾ ਕੁਛ ਕਰ ਡਏ ਆ, ਉਬਾਲੇ ਆ ਸੱਚ। ਅੱਜ ਮੇਰੀ ਦਵਾਈ ਵੀ ਖਤਮ ਹੋ ਗਈ ਆ, ਸਵੇਰੇ ਹਸਪੀਟਲ ਜਾਣਾ, ਵੇਖਾਂਗੇ ਅੱਜ ਰਾਤ ਪਤਾ ਲੱਗ ਜੂਗਾ ਸਵੇਰੇ ਉੱਠ ਕੇ ਲੱਕ ਦਰਦ ਹੁੰਦੀ ਆ ਕਿ ਨਹੀਂ, ਫਿਰ ਜਾਂਦੇ ਆ ਹਸਪੀਟਲ, ਲਾਸਟ ਚੈੱਕਅਪ ਵੀ ਕਰਵਾ ਲਈਏ ਇੱਕ ਵਾਰੀ ਡਾਕਟਰ ਨੂੰ, ਤੇ ਫਿਰ ਨਾਲੇ ਸੰਦੀਪ ਕੋ ਜਾਣਾ ਮੈਂ ਕੱਲ੍ਹ। ਇਹ ਸਪਾਈਸੀ ਬਣਾਏ ਆ ਤੇ ਮੈਨੂੰ ਕਹਿੰਦੇ ਟੇਸਟ ਕਰ, ਮੈਂ ਕਦੇ ਵੀ ਨਹੀਂ ਖਾਣੇ।
ਪਾਈ ਕੀ ਪਾਇਆ ਵਿੱਚ? ਆਪਾਂ ਪਾਇਆ ਨਹੀਂ ਕੋਈ, ਵਿੱਚ ਮੱਖਣ ਪਾਇਆ ਵਾ ਬਸ।
ਮੱਖਣ ਪਾਇਆ ਨਾ, ਆਓ ਚੰਗੀ ਤਰ੍ਹਾਂ ਪਰਦਾ ਪਾਓ ਉਹਦਾ ਕਿਚਨ ਦਾ।
ਹਾਂ, ਕੱਲਾ ਮੱਖਣ। ਮੱਖਣ ਪਾਇਆ ਕੱਲਾ।
ਤੇ ਆ ਵੇਖੋ
ਚ ਪਾਇਆ ਮੱਖਣ, ਇਹ ਚ ਪਾਏ ਛਬੀਲ ਵਾਲੇ ਚਣੇ, ਛਬੀਲ ਲੱਗੀ ਥੱਲੇ ਦੇ ਚਣੇ, ਇਹ ਚ ਪਾਇਆ ਮੱਖਣ, ਨਿਰਾ ਹੀ ਮੱਖਣ। ਹੂੰ ਕਰੰਚੀ।
ਗਾਇਸ, ਮੈਂ ਸੰਦੀਪ ਕੋ ਪਹੁੰਚ ਗਈ ਆ। ਕੂਲਰ ਅਸੀਂ ਲਾਇਆ ਹੈ ਤਾਂ ਕਰਕੇ ਆਵਾਜ਼ ਨਹੀਂ ਸੁਣਾਉਂਦੀ ਹੋਣੀ ਤੁਹਾਨੂੰ, ਤੇ ਆਪਾਂ ਉਦਾਂ ਹੀ ਬਾਹਰ ਬਹਿਣਾ ਸੀ ਤਾਂ ਕਰਕੇ ਕੂਲਰ ਲਾ ਲਿਆ ਏ।
ਨਹੀਂ ਆਉਣ ਡਈ ਹੋਊਗੀ।
ਮੈਂ ਕਿਹਾ ਇੱਥੋਂ ਬਾਹਰ ਬਹਿਨੇ, ਨਾਲੇ ਸਾਹਮਣੇ ਮੀਨੂ ਦੀਦੀ ਹੁਣਾਂ ਨਾਲ ਗੱਲਾਂ ਕਰਦੇ ਆ। ਮੈਂ ਚੌਲ ਖਾਣ ਲੱਗੀ ਆ ਕਿਉਂਕਿ ਬਰਗਰ ਮਹਿੰਗਾ ਪਿਆ।
ਰਾਤੀ ਬਰਗਰ ਮਹਿੰਗਾ ਪਿਆ।
ਰਾਤੀ ਢਾਈ ਤਿੰਨ ਵਜੇ ਸੁੱਤੀ ਮੈਂ, ਔਖੀ ਹੋਈ। ਫਿਰ ਮੈਂ ਹੁਣ ਚੌਲ ਖਾ ਲੈਨੇ, ਅੱਜ ਚੌਲ ਹੀ ਖਾਣੇ ਆ, ਰਾਤ ਨੂੰ ਨਹੀਂ। ਰਾਤ ਨੂੰ ਚਣੇ ਤੇ ਚੌਲ ਬਣਾ ਲਾਂਗੇ ਨਾਲ, ਹਨਾ, ਚਣਿਆਂ ਦੀ ਸਬਜ਼ੀ ਬਣਾ ਲਾਂਗੇ, ਨਾਲ ਨਿੰਬੂ ਦਾ ਅਚਾਰ। ਗਾਇਸ, ਮੈਂ ਸੰਦੀਪ ਕੋ ਆਈ ਆ, ਸਵੇਰ ਦੀ ਸੁੱਤੀ ਆ, ਸੁੱਤੀ ਉੱਠ ਕੇ ਹੁਣ ਰੋਟੀ ਖਾ ਲਈ ਆ।
ਸੁਸਤੀ ਆਪ ਪਾਈ ਸੀ ਇਹਨਾਂ ਤੇ ਕਹਿੰਦੇ ਤੁਸੀਂ ਪਾਈ ਆ।
ਇਹ ਕਿਤੇ ਰੋਟੀ ਬਣਾਉਣ ਦੀ ਆਵਾਜ਼ਾਂ ਮਾਰਦੀ ਰਹੀ, ਮੈਨੂੰ ਕੋਈ ਪਤਾ ਨਹੀਂ, ਮੈਂ ਸੁੱਤੀ ਉਦੋਂ ਦੀ ਜਦੋਂ ਦੀ ਆਈ ਆ। ਤੇ ਹੁਣ ਹੀ ਵੇਖਣ ਲੱਗਿਆ ਫਿਲਮ, ਦੁਪਹਿਰ ਦਾ ਦੋ ਵਜੇ ਦਾ ਟਾਈਮ ਹੋਇਆ ਏ ਬਸ।
ਹੂੰ।
ਸੰਦੀਪ, ਮੈਨੂੰ ਖੁਸ਼ਬੂ ਇਦਾਂ ਆਉਣ ਡਈ ਜਿਵੇਂ ਦਲੀਏ ਦੀ ਹੁੰਦੀ।
ਦਲੀਆ ਖਾ ਖਾ ਕੇ ਜ਼ਿਆਦਾ ਇਹਦਾ ਹੋਇਆ ਨਾ ਦਿਮਾਗ ਖਰਾਬ ਤਾਂ ਕਰਕੇ।
ਹੁਣ ਤੇ ਮੈਂ ਰੋਟੀ ਖਾਣ ਡਈ ਆ।
ਸੰਦੀਪੀ ਨੂੰ ਸਵੇਰ ਦਾ ਵਲੌਗ ਚ ਲਿਆ ਨਹੀਂ, ਕਿਉਂਕਿ ਆਪਾਂ ਫਿਲਮ ਵੇਂਦੀਆਂ ਰਹੀਆਂ। ਆਪਾਂ ਪਹਿਲਾਂ ਮੈਂ ਸੌਂ ਗਈ, ਫਿਰ ਆਪਾਂ ਫਿਲਮ ਵੇਂਦੇ ਰਹੇ, ਕਿਉਂਕਿ ਜਿਹੜਾ ਰਾਤੀ ਬਰਗਰ ਖਾਦਾ ਸੀ ਉਹਦੇ ਨਾਲ ਰਾਤ ਮੈਂ ਸੁੱਤੀ ਨਹੀਂ।
ਟਾਈਮ ਪਾਸ ਹੋ ਗਿਆ ਨਾਲੇ।
ਦੋ ਢਾਈ ਵਜੇ,
ਸਵਾਦ ਪੂਰੇ ਕਰ ਲੈਂਦੀ ਆ ਆਪਣੇ ਤੇ ਬਾਅਦ ਚੋਂ ਪਛਤਾਉਂਦੀ ਹੈ।
ਹਾਂ, ਢਾਈ ਤਿੰਨ ਵਜੇ ਸੁੱਤੀ ਹਾਂ ਮੈਂ, ਢਾਈ ਤਿੰਨ ਵਜੇ ਰਾਤ ਮੈਂ ਬੜਾ ਔਖੀ ਹੋਈ ਹਾਂ।
ਹੂੰ।
ਫਿਰ ਸਵੇਰੇ ਸਵਖਤੇ ਉੱਠ ਗਈ, ਫਿਰ ਮੈਂ ਇੱਧਰ ਨੂੰ ਆ ਗਈ, ਫਿਰ ਮੈਂ ਇੱਥੇ ਸੁੱਤੀ ਰਹੀ, ਫਿਰ ਫਿਲਮ ਵੇਂਦੀ ਰਹੀ ਇੱਦਾਂ।
ਤੇ ਧੁੱਪ ਵੇਖ ਲੋ ਇਸ ਵੇਲੇ ਤੱਕ ਆ, ਅਜੇ ਸਾਢੇ ਛੇ ਹੋ ਗਏ ਆ, ਅਜੇ ਤੱਕ ਧੁੱਪ ਆ।
ਹੂੰ, ਸਾਢੇ ਛੇ ਹੋ ਦਾ ਟਾਈਮ, ਹਾਂ, ਸਾਢੇ ਛੇ ਦਾ ਟਾਈਮ ਹੋ ਗਿਆ। ਹੁਣ ਅਸੀਂ ਚੱਲੇ ਹਾਂ ਆਪਣੇ ਘਰ, ਇਹ ਆ ਗਏ ਆ ਸਿਮਰ, ਤੇ ਫਿਰ ਘਰ ਜਾਂਦੇ ਆਪਾਂ।
ਹੋ ਗਿਆ ਮਨੀ ਪਲਾਂਟ।
ਤਮਨ ਨਾ ਮਲਮਨੀ ਤੁਹਾਨੂੰ, ਤਮਨ ਕੀ ਕਰਦੀ ਹੈ? ਜੇ ਆਏਗੀ ਬਾਹਰ ਤੇ ਚੱਲ ਜਾਣਾ ਬਾਅਦ ਚ।
ਟੀਵੀ ਲਾ ਕੇ ਬਾਹਰ ਗਰਮੀ ਬਹੁਤ ਆ ਨਾ, ਅੰਦਰ ਟੀਵੀ ਲਾ ਕੇ ਬਿਠਾਇਆ ਸੀ ਮੈਂ।
ਕੀ ਕਰਦੀ ਆ? ਕਰਦੀ ਆ ਤਮਨ?
ਸੜੀ ਹੋਈ ਤੇ ਸੜੀ। ਧੁੱਪ ਬਹੁਤ ਆ ਇਸ ਵੇਲੇ ਤੱਕ।
ਸੰਦੀਪ ਸੰਦੀ ਦਾ ਟਾਈਮ ਹੋ ਗਿਆ ਤੇ ਅਸੀਂ ਗਾਇਸ ਘਰ ਪਹੁੰਚ ਗਏ ਆ। ਗਰਮੀ ਬਹੁਤ ਜ਼ਿਆਦਾ ਬਾਹਰ, ਬਹੁਤ ਜ਼ਿਆਦਾ ਗਰਮੀ ਆ। ਆਉਂਦਿਆਂ ਹੀ ਏਸੀ ਛੱਡਿਆ ਏ। ਬਹੁਤ ਬੁਰਾ ਹਾਲ ਆ, ਬਹੁਤ ਗਰਮੀ ਆ ਬਾਹਰ, ਘਰੋਂ ਬਾਹਰ। ਤੇ ਨਾਲੇ ਮੈਂ ਨਾ ਬਾਈਕ ਤੇ ਬੈਠੀ ਆ ਨਾ, ਤੇ ਦਵਾਈ ਵੀ ਖਤਮ ਹੋਈ ਆ ਮੇਰੀ, ਤੇ ਮੇਰਾ ਲੱਕ ਬਹੁਤ ਜ਼ਿਆਦਾ ਦਰਦ ਕੀਤਾ ਇੱਥੋਂ ਆ, ਜਿਵੇਂ ਲੱਕ ਨਾ ਜਿੱਥੋਂ ਇੱਦਾਂ ਵਿਚਕਾਰ ਹੋ ਜੇ, ਇੱਦਾਂ ਮੋਢਿਆਂ ਦੇ ਵਿਚਕਾਰੋਂ ਲੱਕ ਪੀੜ ਹੁੰਦਾ ਵਾ। ਬੜਾ ਔਖਾ ਮੈਂ ਬਾਈਕ ਤੇ ਬਹਿ ਕੇ ਆਈ ਆ। ਮੈਂ ਤੇ ਸ਼ੁਕਰ ਕੀਤਾ ਘਰ ਪਹੁੰਚੀ ਆ। ਹੁਣ ਥੋੜਾ ਸਾਹ ਲੈ ਕੇ ਨਾ ਤੇ ਫਿਰ ਸਬਜ਼ੀ ਦੇ ਨਾਲ ਚੌਲ ਬਣਾ ਲੈਣੇ ਮੈਂ। ਬਹੁਤਾ ਬੁਰਾ ਹਾਲ ਆ, ਬਹੁਤ ਜ਼ਿਆਦਾ ਗਰਮੀ ਬਾਹਰ। ਬਾਬਾ ਮੈਂ ਗਲਤੀ ਕਰ ਲਈ ਅੱਜ ਜਾ ਕੇ। ਇਹ ਸੀ ਕਿ ਮੈਨੂੰ ਹੋਣ ਡਿਆ ਸੀ ਵਾਹਵਾ ਦਿਨ ਹੋ ਗਏ ਮੈਂ ਘਰੋਂ ਬਾਹਰ ਨਹੀਂ ਨਿਕਲੀ, ਨਾਲੇ ਸੰਦੀਪ ਨੂੰ ਮਿਲ ਆਉਂਦੀ ਆ। ਪਰ ਮੈਂ ਔਖੀ ਬੜੀ ਆਈ ਬਾਈਕ ਤੇ। ਪਤਾ ਨਹੀਂ ਦਵਾਈ ਖਤਮ ਹੋਈ ਆ ਤਾਂ ਕਰਕੇ ਸ਼ਾਇਦ, ਪਰ ਮੈਂ ਕਿੰਨਾ ਕੁ ਚਿਰ ਦਵਾਈ ਦੇ ਆਸਰੇ ਰਹੂੰਗੀ ਇੱਦਾਂ? ਮੈਨੂੰ ਸਮਝ ਨਹੀਂ ਆਉਂਦੀ ਮੇਰਾ ਲੱਕ ਕਿਉਂ ਪੀੜ ਕਰਦਾ ਏ। ਉਹ ਵੀ ਮੋਢਿਆਂ ਦੇ ਨਾ ਵਿਚਕਾਰੋਂ ਪੀੜ ਕਰਦਾ, ਜਿਵੇਂ ਇੱਥੇ ਹੈ ਨਾ ਬੈਕ ਸਾਈਡ ਦੇ, ਇੱਦਾਂ ਇੱਦਾਂ ਦਰਦ ਹੁੰਦੀ ਆ। ਬੜਾ ਔਖਾ ਬਹਿ ਕੇ ਆਈ ਆ, ਮੋਢੇ ਨੂੰ ਵੀ ਦਰਦ ਜਾਂਦੀ ਸੀ ਨਾਲ, ਪਤਾ ਨਹੀਂ ਕਿਉਂ। ਇਹ ਵੱਲੋਂ ਆ ਕੇ ਇੱਧਰ ਚੌਲ ਧਰੇ ਆ, ਨਾਲ ਫਿੱਕੇ ਚੌਲ ਤੇ ਨਾਲ ਚਣਿਆਂ ਦੀ ਸਬਜ਼ੀ। ਇੱਧਰ ਇਹ ਬੜੇ ਹੋਏ ਸੀ ਧੋਣ ਵਾਲੇ, ਉਹ ਹੁਣ ਧੋਣ ਦੀ, ਕਿਉਂਕਿ ਮੈਂ ਸਵੇਰੇ ਧੋ ਕੇ ਨਹੀਂ ਗਈ, ਇੱਦਾਂ ਹੀ ਰੱਖ ਕੇ ਗਈ ਹਾਂ। ਹੁਣ ਧੋਣੇ ਆ, ਹੁਣ ਵਾਲੇ ਵੀ ਇਕੱਠੇ ਹੋਏ ਸੀ। ਸਬਜ਼ੀ ਬਣ ਗਈ ਆ। ਸਬਜ਼ੀ ਨਾ ਚਣਿਆਂ ਦੀ ਹੀ, ਪਰ ਮੈਂ ਵਿੱਚ ਪਨੀਰ ਪਾਤਾ ਏ, ਇੱਦਾਂ ਪਨੀਰ ਪਾ ਖੜਿਆ ਵਿੱਚ, ਕਿਉਂਕਿ ਪਨੀਰ ਇਹਨਾਂ ਨੇ ਮੈਨੂੰ ਖਾਣ ਲਈ ਲਿਆ ਕੇ ਦਿੱਤਾ ਕੱਚਾ ਤੇ ਮੈਂ ਖਾਧਾ ਨਹੀਂ, ਮੈਂ ਪਨੀਰ ਬਣਾਤਾ ਤੇ ਨਾਲ ਬਣਾਏ ਆ ਚੌਲ।
ਔਰ ਇੱਧਰ ਦੁੱਧ ਗਰਮ ਰੱਖਿਆ ਹੈ। ਗਰਮੀ ਗਰਮੀ ਬਹੁਤ ਜ਼ਿਆਦਾ ਹੈ ਤੇ ਇੱਧਰ ਸਾਰਾ Kichen clean ਕਰਤਾ, ਭਾਂਡੇ ਵੀ ਧੋ ਲਿਆ ਮੈਂ ਤੇ ਰੋਟੀ ਵੀ ਬਣ ਗਈ ਆ ਸਾਡੀ। ਕੀ ਪੀੜ ਕਰਨ ਡਿਆ ਇੰਨਾ ਨਹੀਂ ਕਿਤੇ ਆ ਕੇ ਲਾਗੋਂ ਕੰਮ ਹੀ ਕਰਾਦਾ ਮਾਸਾਂ। ਅੱਜ ਦਾ ਵਲੌਗ ਮੈਂ ਇੱਥੇ ਖਤਮ ਕਰਦੀ ਹਾਂ। ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਕਿਉਂਕਿ ਗਰਮੀ ਬੜੀ ਆ, ਮੇਰਾ ਨਹੀਂ ਵਲੌਗ ਬਣਾਉਣ ਨੂੰ ਦਿਲ ਕਰਨ ਡਿਆ, ਬਹੁਤ ਜ਼ਿਆਦਾ ਗਰਮੀ ਬਾਹਰ ਰੋਟੀ ਬਣਾਉਣ ਲੱਗਿਆ ਗਰਮੀ ਬੜੀ ਲੱਗਦੀ ਆ। ਆਹ ਪੰਜ ਸੱਤ ਦਿਨ ਤੇ ਕਹਿੰਦੇ ਗਰਮੀ ਬੜੀ ਪੈਣੀ ਆ, ਮੇਰੇ ਹਿਸਾਬ ਨਾਲ ਤੇ ਆ ਮਹੀਨਾ ਹੀ ਗਰਮੀ ਦਾ ਹੈ। ਤੇ ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।